ਹਾਂਜੀ ਤੁਹਾਡਾ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਮੇਰਾ ਨਾਮ ਸਰਜੀਤ ਸਿੰਘ ਜੀ ਪਿੰਡ ਮੁੰਡਾ ਪਿੰਡ ਕੀ ਹੈ ਮੈਂ ਬਲ ਆ ਇਹ ਬਲੌਗ ਪ੍ਰਧਾਨ ਸਾਫਾ ਕਾ ਬਲੌਗ ਪ੍ਰਧਾਨ ਆ ਤੁਮੀ ਪਾਰਟੀ ਦਾ ਪਿੰਡ ਮੁੰਡਾ ਪਿੰਡ ਤੋਂ ਬੋਲਦਾ ਹਾਂ ਕੀ ਇਹ ਸਾਰਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਲੰਬੇ ਸਮੇ ਤੋਂ ਪੰਚਾਇਤੀ ਜ਼ਮੀਨ ਤੇ ਕਿਸੇ ਵਿਅਕਤੀ ਵੱਲੋਂ ਕਬਜ਼ਾ ਕੀਤਾ ਗਿਆ। ਇਹ ਬਹੁਤ ਹੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਵਾ ਪੰਚਾਇਤੀ ਜ਼ਮੀਨ ਆ ਜਿਹੜੀ ਟੋਟਲ ਹੈਗੀ 39 ਕਿੱਲੇ ਤੋਂ ਵੱਧਦੀ ਹੈ। ਉਹਦੇ ਵਿੱਚੋਂ ਜਿਹੜਾ ਮੌਜੂਦਾ ਸਰਪੰਚ ਆ ਸਰਦਾਰ ਪ੍ਰਥਵੀਪਾਲ ਸਿੰਘ ਅਤੇ ਉਹਨਾਂ ਦਾ ਜਿਹੜਾ ਪਰਿਵਾਰ ਹੈਗਾ। ਉਹ 71 ਕਨਾਲ ਤੇ 5 ਮਰਲੇ ਜਿਹੜੇ ਜ਼ਮੀਨ ਆ ਉਹ ਕਾਫੀ ਸਮੇਂ ਤੋਂ ਕਬਜ਼ਾ ਕਰਕੇ ਬੈਠਾ ਇਹਦੇ ਸਮੇਂ-ਸਮੇਂ ਤੇ ਜਿਹੜੀਆਂ ਪੰਜ ਮੁੰਡੇ ਪਿੰਡ ਦੀਆਂ ਪੰਚਾਇਤਾਂ ਸੀ ਉਹਨਾਂ ਨੇ ਕੋਰਟ ਦੇ ਵਿੱਚ ਕੇਸ ਕੀਤੇ ਅਤੇ ਮਾਨਯੋਗ ਅਦਾਲਤਾਂ ਨੇ ਪੰਚਾਇਤ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਜਿਹੜੇ ਵੀ ਜਿੰਨਾ ਵੀ ਫੈਸਲੇ ਹੋਏ ਸਾਰੇ ਪੰਚਾਇਤ ਦੇ ਹੱਕ ਦੇ ਵਿੱਚ ਅਦਾਲਤਾਂ ਨੇ ਦਿੱਤੇ ਆ ਔਰ ਇਹਦੀ ਜਿਹੜੀ ਚਿੱਠੀ ਆ ਇੱਕ ਡੀਸੀ ਸਾਹਿਬ ਤਰਨਤਾਰਨ ਦੇ ਵੀ ਮੈਕਮੇ ਨੂੰ ਕੱਢੀ ਤੇ ਵੱਖ-ਵੱਖ ਅਧਿਕਾਰੀਆਂ ਨੂੰ ਵੀ ਕੱਢੀਆਂ ਗਈਆਂ ਪਰ ਅਜੇ ਤੱਕ ਜਿਹੜਾ ਉਹ ਪੰਚਾਇਤ ਦੇ ਹੱਕ ਦੇ ਵਿੱਚ ਇੰਤਕਾਲ ਨਹੀਂ ਹੋਇਆ ਸੋ ਮੈਂ ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੱਥੇ ਸਰਕਾਰ ਇੱਕ ਵਧੀਆ ਕੰਮ ਕਰ ਰਹੀ ਹੈ ਨਾਜਾਇਜ਼ ਕਬਜ਼ੇ ਪੰਚਾਇਤ ਦੀਆਂ ਜ਼ਮੀਨਾਂ ਦੇ ਛਿੜਾ ਰਹੀ ਆ ਉਥੇ ਪਿੰਡ ਮੁੰਡਾ ਪਿੰਡ ਦੀ ਪੰਚਾਇਤ ਦੀ ਜ਼ਮੀਨ ਵਾਲੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਜੋ ਕਿ ਮੌਜੂਦਾ ਸਰਪੰਚ ਦਾ ਪਰਿਵਾਰ ਜ਼ਮੀਨ ਤੇ ਕਬਜ਼ਾ ਕਰੀ ਬੈਠਾ ਉਹਨੋਂ ਤਰੰਤ ਜਿਹੜਾ ਤਾਂ ਤਾਂ ਕਾਹ ਹੋਦਾ ਉਹ ਪੰਚਾਇਤ ਦੇ ਹੱਕ ਦੇ ਵਿੱਚ ਕਰਾਉਣਾ ਚਾਹੀਦਾ ਸਰਦਾਰ ਜੀ ਦੇਖਿਆ ਜਾਵੇ ਇੱਕ ਪਾਸੇ ਸੀਐਮ ਸਾਹਿਬ ਪੰਚਾਇਤੀ ਜ਼ਮੀਨਾਂ ਛੜਵਾ ਕੇ ਪਿੰਡ ਵਾਸੀਆਂ ਨੂੰ ਸੌਂਪ ਰਹੇ ਨੇ ਤੇ ਪਰ ਦੱਸਿਆ ਜਾ ਰਿਹਾ ਕਿ ਇੱਥੇ ਦਾ ਜਿਹੜਾ ਸਰਪੰਚ ਆ ਉਹ ਆਪਣੀ ਦੀ ਪਾਰਟੀ ਸ਼ਾਮਲ ਹੋ ਗਿਆ ਇਹ ਜੀ ਵੇਖੋ ਬੜੀ ਆਪਣੇ ਸਰਕਾਰ ਹੈਗੀ ਆ ਬਹੁਤ ਵਧੀਆ ਕੰਮ ਕਰ ਰਹੀ ਆ ਪੰਚਾਇਤੀ ਜ਼ਮੀਨਾਂ ਜਿਹੜੀਆਂ ਛਡਾ ਕੇ ਤੇ ਪੰਚਾਇਤਾਂ ਨੂੰ ਦੇ ਰਹੀ ਆ ਪਰ ਇੱਥੇ ਤੇ ਮੈਂ ਇੱਕ ਹੈਰਾਨ ਹੋ ਗਿਆ ਕਿ ਜਿਹੜਾ ਮੌਜੂਦਾ ਸਰਪੰਚ ਸਦਾ ਪ੍ਰithviਪਾਲ ਸਿੰਘ ਉਹਨਾਂ ਨੇ ਜਿਹੜੀ ਜ਼ਮੀਨ ਆ ਦੱਬੀ ਹੋਈ ਆ ਤੇ ਡਰ ਦਾ ਮਾਰਾ ਕੱਲ ਜਾ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਸੋ ਮੈਂ ਇਹ ਵੀ ਇੱਕ ਬੇਨਤੀ ਕਰਨਾ ਚਾਹੂੰਗਾ ਸਰਕਾਰ ਨੂੰ ਕਿ ਇਹ ਜਿਹੜੀਆਂ ਪਾਰਟੀ ਦੇ ਵਿੱਚ ਇਦਾਂ ਦੇ ਲੋਕ ਆ ਰਹੇ ਆ ਕਰਪਟ ਲੋਕ ਚੋਰ ਲੋਕ ਆ ਰਹੇ ਆ ਇਹਨਾਂ ਦੀ ਪਹਿਲਾਂ ਪੂਰੀ ਛਾਣਬੀਨ ਕਰ ਲੈਣੀ ਚਾਹੀਦੀ ਆ ਛਾਣਬੀਨ ਕਰਨ ਤੋਂ ਬਾਅਦ ਜਿਹੜਾ ਹੈਗਾ ਵਾ ਇਹਨਾਂ ਨੂੰ ਪਾਰਟੀ ਦੇ ਵਿੱਚ ਰਲਾਉਣਾ ਚਾਹੀਦਾ ਜੇ ਇਹੋ ਜਿਹੇ ਕਰਪਟ ਬੰਦੇ ਇਸ ਪਾਰਟੀ ਦੇ ਵਿੱਚ ਆਣ ਕੇ ਸ਼ਾਮਲ ਹੋ ਮੰਗੇ ਤੇ ਜਿਹੜੇ ਪਾਰਟੀ ਦੀ ਸ਼ਾਖ ਆ ਉਹ ਬਹੁਤ ਸਲਤ ਦਿਖ ਜਾਊਗੀ ਸੋ ਇਹਨਾਂ ਮੇਰੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਮੁੰਡੇ ਦੇਖਿਆ ਜਾਵੇ ਤੇ ਜਦੋਂ ਕਿਸੇ ਵੀ ਪਿੰਡ ਦੇ ਸਰਪੰਚ ਨੇ ਨਾਮਿਨੇਸ਼ਨ ਕਾਗਜ਼ ਦਾਖਲ ਕਰਵਾਉਣ ਲਈਂ ਦੇ ਆ ਤੇ ਉਹ ਇੱਕ ਨੋਟਿਸ ਸਾਡੀ ਜਿਹੜਾ ਜਾਰੀ ਕੀਤਾ ਜਾਂਦਾ ਜਿਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਕਿਸੇ ਨੇ ਕੋਈ ਤਾਂ ਦਾ ਕੋਈ ਕਬਜ਼ਾ ਸਰਕਾਰੀ ਜ਼ਮੀਨ ਤੇ ਨਹੀਂ ਕੀਤਾ ਨਹੀਂ ਵੇਖੋ ਜੀ ਇਹ ਤੇ ਨਿਊਡ ਵਾਲੇ ਨਾਲ ਜਿਹੜਾ ਹੈਦਾ ਸਰਟੀਫਿਕੇਟ ਇਹਨਾਂ ਪ੍ਰਾਪਤ ਕੀਤਾ ਕਿ ਤਰ੍ਹਾਂ ਕੀਤਾ ਜਿ ਤਰ੍ਹਾਂ ਨਹੀਂ ਕੀਤਾ ਇਹ ਤੇ ਸਰਕਾਰ ਪ੍ਰਥੀਪਾਲ ਸਿੰਘ ਹੀ ਦੱਸ ਸਕਣਗੇ ਅਰ ਜਿਹੜੀ ਜ਼ਮੀਨ ਹੈਗੀ ਆ ਉਹ ਤੇ ਅੱਜ ਵੀ ਕਬਜ਼ਾ ਹੈਗਾ ਵਾ ਜਮਾਂਬੰਦੀ ਤੇ ਵੀ ਜਿਹੜੇ ਇਹ ਮਾਲਕਾ ਜਾ ਰਹੇ ਆ ਜੀ ਇਹਨਾਂ ਦਾ ਪਰਿਵਾਰ ਇਹਦਾ ਮਾਲਕਾ ਆ ਰਿਹਾ ਮਾਲਕੀ ਖਾਣੇ ਦੇ ਵਿੱਚ ਆ ਰਿਹਾ ਸੋ ਮੈਂ ਵੀ ਬੇਨਤੀ ਬਾਰ-ਬਾਰ ਸਰਕਾਰ ਨੂੰ ਕਰਦਾ ਕਿ ਇਹਨਾਂ ਦਾ ਜਿਹੜਾ ਹੈਗਾ ਵਾ ਇੰਤਕਾਲ ਤੋੜ ਕੇ ਉਹ ਪੰਚਾਇਤ ਦੇ ਨਾਮ ਕਰਕੇ ਪੰਚਾਇਤ ਦੀ ਝੋਲੀ ਦੇ ਵਿੱਚ ਜਿਹੜੀ ਜ਼ਮੀਨ ਪਾਈ ਜਾਵੇ ਪੰਚਾਇਤ ਦੇ ਅਖ ਚ ਕੋਲ ਦਾ ਜਿਹੜਾ ਫੈਸਲਾ ਸਾਇਆ ਉਤੋਂ ਤੁਸੀਂ ਸੰਤੁਸ਼ਟ ਹੋ ਬਿਲਕੁਲ ਅਹੀਂ ਜੀ ਵੀ ਖੋਜੜਾ ਆਪਣਾ ਫੈਸਲਾ ਦਿੱਤਾ ਅਦਾਲਤ ਨੇ ਉਹ ਤੁਸੀਂ ਖੁਸ਼ ਹੈਗੇ ਆ ਪਰ ਹਰਾਨੀ ਗੱਲ ਹੈ ਕਿ ਅੱਜ ਤੱਕ ਇਹੰਦਾ ਗੱਲ ਨਹੀਂ ਹੋਇਆ 24 ਦੇ ਵਿੱਚ ਵੇਖੋ ਇਹ ਫੈਸਲਾ ਆ ਗਿਆ ਪਹਿਲਾਂ 19 ਦੇ ਵਿੱਚ ਫੈਸਲਾ ਹੁੰਦਾ ਵਾ ਫਿਰ ਇਹ ਹੋਰ ਇੱਕ ਰਿੱਟ ਪਾਉਂਦੇ ਆ ਕੋਰਟ ਦੇ ਵਿੱਚ ਉਹ 24 ਦੇ ਵਿੱਚ ਫੈਸਲਾ ਆ ਗਿਆ 24 ਤੋਂ ਅੱਜ 25 ਹੋ ਗਿਆ ਚੱਲ ਗਿਆ ਪਰ ਇੰਨਾ ਇੱਕ ਸਾਲ ਤੋਂ ਉਪਰ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਜਿਹੜਾ ਹੈਗਾ ਇੰਤਕਾਲ ਜਿਹੜਾ ਪੰਚਾਇਤ ਦੇ ਨਾਂ ਤੇ ਨਹੀਂ ਹੋਇਆ ਕੀ ਲੱਗਦਾ ਹੈ ਕਿ ਜਿਹੜਾ ਸਰਕਾਰ ਦੇ ਜਿਹੜੇ ਵੱਖ-ਵੱਖ ਅਫਸਰ ਆ ਉਹ ਕੋਰਟ ਦੇ ਉਹਨਾਂ ਨੂੰ ਜਿਹੜਾ ਕੋਈ ਕੁਛ ਨਹੀਂ ਕਰ ਰਹੇ ਨਹੀਂ ਵੇਖੋ ਇਹ ਤੇ ਹੁਣ ਛਪਾਇਤੀ ਗੱਲ ਜਾਪਦੀ ਆ ਵੀ ਜਿਹੜੇ ਕੋਰਟ ਦੇ ਆਰਡਰ ਆ ਤੇ ਸਾਡੇ ਜਿਹੜੇ ਅਫਸਰ ਸਹਿਬਾਨ ਆ ਇਹਨਾਂ ਨੂੰ ਟਿੱਕ ਸਮਝਣ ਲਿਆ ਜੇਕਰ ਇਹਨਾਂ ਨੂੰ ਆਡਰਾਂ ਨੂੰ ਆਰਡਰ ਸਮਝਦੇ ਹੋਣ ਤਾਂ ਅੱਜ ਨੂੰ ਇਹ ਕਦੇ ਦੀ ਜਿਹੜੀ ਪਹਿਲੇ ਪੰਚਾਇਤ ਦੇ ਨਾਲ ਹੋਣੀ ਸੀ ਕੀ ਮੰਗ ਕੀ ਕਰਦੇ ਜੇ ਅਸੀਂ ਤਾਂ ਮੰਨ ਕੇ ਚੱਲਦੇ ਆ ਵੀ ਇਹ ਮਿਲੀ ਭੁਗਤੀ ਆ ਨਹੀਂ ਕੀ ਬੰਦ ਪ੍ਰਸ਼ਾਸਨ ਕੋ ਕੀ ਮੰਗਦਾ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜਿਹੜਾ ਆਪਣਾ ਜ਼ਮੀਨ ਹੈਗੀ ਆ ਉਹ ਪੰਚਾਇਤ ਦੇ ਹੱਥ ਦੇ ਵਿੱਚ ਕੀਤੀ ਜਾਵੇ ਇਨਤਕਾਲ ਕਰਕੇ ਉਹਦੀ ਬੋਲੀ ਕਰਾਈ ਜਾਵੇ ਹੈਲੋ ਹਾਂਜੀ ਸਤਿ ਸ੍ਰੀ ਅਕਾਲ ਜੀ ਅਸੀਂ ਗੱਲ ਕਰੀਏ ਸਰਪੰਚ ਪ੍ਰੀਤਪਾਲ ਸਿੰਘ ਜੀ ਮੁੰਡਾ ਪਿੰਡ ਗੱਲ ਕਰ ਰਹੀ ਹਾਂ ਜੀ ਹਾਂਜੀ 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 ਪੱਤਰਕਾਰ ਸੋਨੂੰ ਗੱਲ ਕਰ ਰਹੀ ਹਾਂ ਫਟਿਆਵਾਦ ਇੱਕ ਨਾ ਤੁਹਾਡੇ ਪਿੰਡ ਦੇ ਸਰਜੀਤ ਸਿੰਘ ਸਾਹਿਬ ਦਾ ਬਲਾਕ ਪ੍ਰਧਾਨ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਜਿਹੜਾ ਪ੍ਰੀਤਪਾਲ ਸਿੰਘ ਸਰਪੰਚ ਆ ਇਹ ਪੰਚਾਇਤ ਦੀ ਜ਼ਮੀਨ ਕਾਫੀ ਲੰਬੇ ਸਮੇਂ ਤੋਂ ਅੰਤਾਲੀ ਕਿੱਲੇ ਜਿਹਦੇ ਵਿੱਚੋਂ 71 ਕਨਾਲਾਂ 5 ਮਰਲੇ ਤੁਸੀਂ ਦੱਬ ਕੇ ਬੈਠੇ ਹੋ ਕੀ ਆ ਸਾਰਾ ਮਾਮਲਾ ਇਹ ਪੰਚਾਇਤ ਦੀ ਜ਼ਮੀਨ ਆ ਜਾਂ ਤੁਹਾਡੀ ਆਪਣੀਆਂ ਜੀ ਨਹੀਂ ਜੀ ਇਹ ਸਾਡੀ ਆਪਣੀ ਪੁਰਾਣੀ ਆ ਜੀ ਤੇ ਇਹਦਾ ਹਾਈ ਕੋਰਟ ਜੀ ਵੀ ਚੱਲਦਾ ਵਾ ਹੁਣ ਜਿਹੜੀ ਹਾਈ ਕੋਰਟ ਜੀ ਤਰੀਕ ਆ ਇਹ ਸਟੇ ਸਾਨੂੰ ਮੜਿਆ 29 ਪੰਜ ਤਰੀਕ ਦੇ ਵਿੱਚ ਇਹਦੇ ਜੇ ਬਾਬਤ ਕਰੂਰ ਸਾਹਿਬ ਦੀ ਅਦਾਲਤ ਦੇ ਵਿੱਚ ਵੀ ਮਾਨਯੋਗ ਅਦਾਲਤ ਦੇ ਵਿੱਚ ਵੀ ਇਹਨਾਂ ਨੇ ਕੇਸ ਪਾਇਆ ਵਾ ਉਹ ਵੀ ਚੱਲਣ ਲਿਆ ਵਾ ਉਹ ਸਾਡੇ ਨਾਲ ਜੰਮੰਦੀ ਵਗੈਰਾ ਸਾਰਾ ਕੁਝ ਸਾਡੇ ਨਾਲ ਮਾਲਕੀ ਬੋਲਣ ਲਈ ਆ ਆਣ ਕੇ ਦੇਖ ਸਕਦੇ ਜੇ ਤੁਸੀਂ ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕੋਰਟ ਨੇ ਇਹਨਾਂ ਨੂੰ ਥੱਲੇ ਵਾਲੇ ਅਧਿਕਾਰੀਆਂ ਨੂੰ ਜਿਹੜਾ ਹੁਕਮ ਜਾਰੀ ਕੀਤਾ ਕਿ ਜਿਹੜਾ ਪੰਚਾਇਤ ਦੇ ਹੱਕ ਜਮੀਨ ਕੀਤੀ ਜਾਵੇ ਮੈਂ ਸਰਜੀਏ ਸਾਨੂੰ ਸਟੇ ਮਿਲਿਆ ਵੀਰੇ ਸਾਹਿਬ ਨੂੰ ਵੀ ਦਿੱਤਾ ਜੀ ਇਹ ਸਟੇ 29/5 ਤੱਕ ਤਰੀਕ ਫਿਰ ਪਈ ਹੈ ਸਟੇ ਮਿਲਿਆ ਜੀ ਹਾਈ ਕੋਰਟ ਦਾ ਸਟੇ ਜੀ ਮਾਂਜੋ ਹਾਈ ਕੋਰਟ ਦਾ ਜੀ ਹੂੰ ਹਾਂਜੀ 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 ਮਤਲਬ ਕਹਿੰਦਾ ਭਾਬੀ ਸਾਹਿਬ ਇਹ ਛੱਡੀ ਜ਼ਮੀਨ ਜਿਹੜੀ ਤੁਹਾਡੀ ਆਪਣੀ ਆ ਪੰਚਾਇਤ ਹੀ ਨਹੀਂ ਆ ਹਾਂਜੀ ਕੋਰਟ ਦੇ ਵਿੱਚ ਜੋ ਵੀ ਫੈਸਲਾ ਹੋਊਗਾ ਜੀ ਅਸੀਂ ਮਨਜ਼ੂਰ ਆ ਜੀ ਮਾਂਜੋ ਅਦਾਲਤ ਦੇ ਕੋਰ ਕੇ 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 बराबर ते हर ਗਿਆ ਤੋਂ ਦਾ ਕਰਕੇ ਫਿਰ ਪਾਉਂਦੇ ਠੀਕ ਹੈ ਜੀ ਠੀਕ ਹੈ ਜੀ ਤੁਹਾਡਾ ਪਾਕੰਡਾ ਵੀ ਕਰ ਕਰਨ ਨੂੰ ਕੀਤਾ ਸੀ ਠੀਕ ਹੈ ਜੀ ਸਸ